ਮੇਰੀ ਗੱਲ ਸੁਣ ਲਓ, ਉੱਠ ਕੇ ਨਾ ਤੇ ਆਪਣਾ ਆਪ ਸੰਭਿਆ ਕਰੋ, ਮੇਰੇ ਕੋਲ ਹੁਣ ਸਾਰੇ ਕੰਮ ਹੁੰਦੇ।
ਨੀ ਧੀਏ, ਤੇਰੇ ਗਾੜੀ ਹੱਥ ਜੋੜੇ, ਜੇ ਮੈਂ ਉੱਠਣ ਜੋਗੀ ਹੋਵਾਂ ਤੇ ਮੈਂ ਉੱਠਾਂ ਨਾ, ਮੇਰੇ ਕੋਲ ਨਹੀਂ ਉੱਠਿਆ ਜਾਂਦਾ।
ਕਿੱਡਾ ਡਰਾਮਾ ਵਾ। ਆਹੋ, ਉੱਠਿਆ ਨੀ ਨਾ ਜਾਂਦਾ, ਜ਼ਬਾਨ ਤੇ ਚੱਲਦੀ ਆ ਨਾ ਮੰਜੀ ਤੇ ਪਿਆ ਆ। ਮੇਰੇ ਕੋਲ ਨੀ ਸਿਆਪਾ ਖਾਨਾ ਸਾਰਾ ਹੁੰਦਾ। ਇੱਕ ਮੰਜੇ ਤੇ ਮੈਂ ਕੱਪੜੇ ਬਦਲਾਂ, ਮੰਜੇ ਤੇ ਮੈਂ ਰੋਟੀ ਪਾਣੀ ਦੇਵਾਂ, ਮੈਂ ਇਕੱਲੀ ਕਿੱਧਰ ਕਿੱਧਰ ਫਾਹੇ ਲੱਗਾ? ਮੈਨੂੰ ਫਾਹੇ ਲਾ ਕੇ ਰੱਖਤਾ ਵਾ।
ਹੁਣ ਮੇਰੇ ਵੱਸ ਦੀ ਗੱਲ ਆ ਧੀਏ, ਦੱਸ ਮੈਨੂੰ, ਮੇਰੇ ਵੱਸ ਦੀ ਗੱਲ ਆ? ਮੇਰਾ ਜੀ ਕਰਦਾ ਮੰਜੇ ਤੇ ਪੈਣ ਨੂੰ?
ਨਾ ਤਦੋਂ ਖਾਣ ਤੇ ਕੰਟਰੋਲ ਕਰਨਾ ਸੀ ਨਾ, ਅੰਦਰ ਬੈਠਿਆਂ ਬਸ ਉੱਥੇ ਕਦੀ ਘਿਓ ਰੋਟੀਆਂ 'ਚ ਪਾ ਲਾ, ਕਦੀ ਸਬਜ਼ੀ 'ਚ ਵੱਧ ਲੂਣ ਪਾ ਲਾ, ਕਦੀ ਸਬਜ਼ੀ 'ਚ ਘਿਓ ਪਾ ਲਾ। ਖਾ ਖਾ ਕੇ ਤਾਂ ਆਪ ਪਈ ਆ ਮਾਤਾ ਤੂੰ, ਹੁਣ ਕੀ ਆਨੀ ਆ?
ਖਾਧਾ ਮੈਂ ਕੀ ਆ, ਇਹ ਤੇ ਐਵੇਂ ਬਹਾਨਾ ਹੀ ਬਣਾ ਲਿਆ ਖਾਣ ਦਾ, ਮੈਂ ਕੁਛ ਨਹੀਂ ਖਾਧਾ।
ਉਹ ਮੈਨੂੰ ਸਾਰਾ ਪਤਾ ਵਾ, ਮੈਂ ਤਾਂ ਰਸੋਈ ਵੱਲ ਵੇਂਦੀ ਨਹੀਂ ਤੇ ਕਹਿਣਾ ਮੈਂ ਸਾਰਾ ਦਿਨ ਕੰਮ ਕਰਦੀ ਆ। ਕੰਮ ਕਰਦੀ ਸੀ ਕਿ ਅੰਦਰ ਬੈਠੀ ਬੈਠੀ ਸਾਰੇ ਇਹੋ ਜਿਹੇ ਕੰਮ ਕਰਦੀ ਸੀ, ਮਲਾਈਆਂ ਵਾ ਤੇ ਉਹ ਵੀ ਖਾ, ਦਹੀਂ ਆ ਤੇ ਉਹ ਵੀ ਖਾ ਲਾ। ਹੈ ਹੁਣ ਮੰਜੇ ਤੇ ਪੈ ਕੇ ਤਾਂ ਪਵਾੜਾ ਪੈ ਗਿਆ ਮੇਰੇ ਭਾ ਦਾ, ਹੁਣ ਮੈਂ ਕਿੱਦਾਂ ਸਾਂਭਾਂ? ਮੇਰੇ ਕੋਲ ਨੀ ਸਾਂਭਿਆ ਜਾਂਦਾ। ਜਾਂ ਆਪਣੀ ਧੀ ਨੂੰ ਕਰ ਫੋਨ ਪਿਆਣ ਕੇ ਤੇ ਮੈਨੂੰ ਲੈ ਜੇ ਦੱਸ ਦੇਣ, ਠੀਕ ਵਾ ਨਾ?
ਚਲੋ ਕੋਈ ਨੀ, ਵੇਖਨੀ ਆ, ਪੁੱਛ ਲੈਨੀ ਆ ਧੀ ਨੂੰ ਫੋਨ ਕਰਕੇ ਵੀ ਮੇਰੀ ਤੇ ਆਹ ਹਾਲਾਤ ਕਰਨ ਡਈ ਆ ਧੀਏ, ਹੁਣ ਮੈਂ ਕੀ ਕਰਾਂ, ਤੂੰ ਦੱਸ ਮੈਨੂੰ।
ਅੱਛਾ ਨਹੀਂ, ਮੈਂ ਹਾਲਾਤ ਕਰਨ ਡਈ ਆ, ਜੇ ਮੇਰੇ ਬਾਰੇ ਕੋਈ ਗੱਲ ਦੱਸੀ ਤੇ ਫੇਰ ਵੇਖੀ ਮਾਤਾ, ਇੱਥੇ ਅੰਦਰੇ ਗਲਾ ਘੁੱਟ ਦੇਣਾ ਮੈਂ, ਠੀਕ ਆ ਨਾ?
ਘੁੱਟਦਾ ਹੀ ਫਿਰ ਸਿਆਪਾ ਮੁੱਕ ਜਾਊਗਾ, ਹੋਰ ਕੀ ਕਰਨਾ ਫਿਰ ਮੈਂ ਹੁਣ। ਜੇ ਤੈਨੂੰ ਨਹੀਂ ਤੇਰੇ ਕੋਲ ਸਾਂਭਿਆ ਜਾਂਦਾ ਤੇ ਮੇਰੇ ਕੋਲ ਉੱਠਿਆ ਨਹੀਂ ਜਾਂਦਾ, ਮੈਂ ਹੁਣ ਕੀ ਕਰਨਾ ਧੀਏ? ਮੈਂ ਤੇ ਹੱਥ ਜੋੜਨ ਡਈ ਤੇਰੇ ਗਾੜੀ ਵੀ ਮੈਨੂੰ ਬਖਸ਼ ਦੇ, ਮੈਨੂੰ ਬਖਸ਼ ਦੇ।
ਬਖਸ਼ ਦੇ। ਤੇ ਜੇ ਕਿਤੇ ਗੱਲ ਕੀਤੀ ਨਾ ਆਪਣੇ ਮੁੰਡੇ ਨਾਲ ਕੋਈ ਵੀ ਮੈਨੂੰ ਇਹ ਤੰਗ ਕਰਦੀ ਆ ਜਾਂ ਮੈਨੂੰ ਕੁਛ ਕਹਿੰਦੀ ਆ, ਤੇ ਫੇਰ ਵੇਖੀ ਮੈਂ ਰੋਟੀ ਵੀ ਬੰਦ ਕਰ ਦੇਣੀ ਆ।
ਨਹੀਂ ਕਰਦੀ ਭੈਣਾ ਮੈਂ ਗੱਲ ਧੀਏ, ਨਹੀਂ ਕਰਦੀ ਮੈਂ ਗੱਲ। ਕਰਕੇ ਤੇ ਕੀ ਕਰਨਾ, ਅੱਗੇ ਮੇਰੇ ਨਾਲ ਕਿਹੜਾ ਚੰਗਾ ਵਰਤਾਓ ਹੋਣ ਡਿਆ ਵਾ। ਚਲੋ ਤੁਹਾਡੀ ਮਰਜ਼ੀ, ਤੁਹਾਡੇ ਹੱਥਾਂ 'ਚ ਵਾ ਹੁਣ, ਜੋ ਮਰਜ਼ੀ ਕਰੋ।
ਪਈ ਰਹਿ ਇੱਥੇ। ਆਹ ਸਤਾ ਖਾਨਾ
ਹਾਂ, ਹੁਣ ਤੁਹਾਡੇ ਹੱਥ ਵੱਸ ਜੂ ਪੈ ਗਈ। ਏਦਾਂ ਹੀ ਆ ਨਾ, ਜਦੋਂ ਚੱਲਦੀਆਂ ਹੁਣ ਉਦੋਂ ਸਾਰੇ ਚੰਗੇ, ਜਦੋਂ ਬੰਦਾ ਡਿੱਗ ਪੈਂਦਾ ਉਦੋਂ ਕੋਈ ਨਹੀਂ ਬਣਦਾ ਕਿਸੇ ਦਾ। ਹੁਣ ਵੇਖ ਲੈ ਕਿੱਦਾਂ ਗੱਲਾਂ ਕਰਦੀ ਉਹ, ਜਦੋਂ ਮੈਂ ਕੰਮ ਕਰਦੀ ਹਾਂ ਉਦੋਂ ਮੈਂ ਚੰਗੀ ਹਾਂ, ਉਦੋਂ ਕਰਕੇ ਦਿੰਦੀ ਹਾਂ ਸਾਰਾ ਹੀ, ਤੇ ਅੱਜ ਵੇਖ ਲਾ, ਅੱਜ ਆਂਦੀ ਮੇਰੇ ਕੋਲ ਸਿਆਪਾ ਨਹੀਂ ਹੁੰਦਾ, ਮੇਰੇ ਕੋਲ ਸਾਂਭਿਆ ਨਹੀਂ ਜਾਂਦਾ। ਚਲੋ ਤੇਰੀ ਮਰਜ਼ੀ, ਮੈਂ ਕੀ ਕਰ ਸਕਨੀ ਹਾਂ ਹੁਣ। ਜੇ ਬੰਦਾ ਪੈ ਜਾਏ ਤੇ ਏਦਾਂ ਥੋੜਾ ਕਰਦੇ ਲੋਕੀ। ਆਹ ਚਲੋ ਜਿੱਦਾਂ ਮਰਜ਼ੀ ਕਰੋ, ਹੁਣ ਤੁਹਾਡੇ ਹੱਥ ਵੱਸ ਪਈ ਆ।
ਸਿਆਪਾ ਖਾਨਾ ਉਤਰਾ। ਅੱਗੇ ਮਾਈ ਕੋ ਸਾਰੇ ਕੰਮ ਕਰਾਉਂਦੀ ਸੀ ਮੈਂ, ਹੁਣ ਨਾ ਮਾਈ ਮੰਜੇ ਤੇ ਹੀ ਪੈ ਗਈ ਆ। ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੈਂ ਕਿਹੜੇ ਪਾਸੇ ਜਾਵਾਂ। ਪਤਾ ਨਹੀਂ ਕਿੰਨਾ ਚਿਰ ਇਹਨੂੰ ਮੰਜੇ ਤੇ ਸਾਂਭਣਾ ਪੈਣਾ ਵਾ। ਉੱਤੇ ਇਹਨੂੰ ਰੋਟੀਆਂ ਦਓ, ਉੱਤੇ ਇਹਨੂੰ ਚਾਹ ਪਾਣੀ ਦਓ ਤੇ ਇਹਦਾ ਸਾਰਾ ਕੁਝ ਸਾਂਭੋ। ਨਾ ਉਤਰਾ ਦੇ ਕੱਪੜੇ ਬਦਲਣ ਨੂੰ ਜੀ ਕਰਦਾ ਵਾ ਨਾ ਹੋਰ, ਗੋਡੇ ਗੋਡੇ ਮੁਸ਼ਕ ਆਉਂਦੀ ਇਹਦੇ ਕੋ। ਮੈਂ ਕੀ ਕਰਾਂ, ਮੇਰੇ ਭਾ ਦਾ ਤਾਂ ਸਿਆਪਾ ਪੈ ਗਿਆ ਵਾ। ਕਿੱਧਰ ਨੂੰ ਜਾਵਾਂ ਮੈਂ? ਪਹਿਲਾਂ ਘਰ ਦੇ ਸਾਰੇ ਕੰਮ ਕਰਾਂ ਤੇ ਫਿਰ ਇਹਨੂੰ ਮਾਈ ਨੂੰ ਸਾਂਭਾਂ। ਆ ਲੈਂਦੇ ਇਹਨਾਂ ਦੇ ਪਿਓ ਨੂੰ ਅੱਜ, ਉਹਨੂੰ ਕਹਿੰਨੀ ਆ ਨਾ ਅਨਾਥ ਆਸ਼ਰਮ ਛੱਡਿਆ ਨੂੰ ਜਾ ਕੇ, ਮੇਰੇ ਕੋਲ ਨੀ ਰੱਖੀ ਜਾਂਦੀ ਏ ਹੁਣ। ਆ ਮੈਂ ਕੀ ਕਰਾਂ, ਕਿੰਨਾ ਚਿਰ ਸਿਆਪਾ ਅੰਤਰਾ ਮੈਨੂੰ ਸਾਂਭਣਾ ਪੈਣਾ ਵਾ।
ਚੱਲ ਯਾਰ, ਥੱਕ ਜੀਦਾ ਸਾਰੀ ਦਿਹਾੜੀ ਨਾ, ਜੋ ਜਾਈਦਾ ਵਾ ਨਾ, ਕਿੰਨੇ ਕੰਮ ਨਿਕਲ ਆਉਂਦੇ ਸੀਗੇ ਸੀਗੇ। ਚੱਲ ਯਾਰ, ਜਾ ਕੇ ਨਾ ਪਾਣੀ ਧਾਣੀ ਪੀਨੇ ਆ। ਤੇਰਾ ਕੰਮ ਮੁੱਕਾ ਕਿ ਨਹੀਂ ਇਹਦੇ?
ਆ ਸਿਆਪਾ ਖਾਨਾ, ਮੇਰੇ ਕੋਲ ਨੀ ਹੁੰਦਾ ਕੰਮ।
ਕੀ ਗੱਲ ਹੋ ਗਈ ਆ? ਹੈ?
ਮੈਂ ਕੀ ਕਰਾਂ? ਇੱਕ ਉਹ ਡੋਲਾ ਅੰਦਰ ਅੰਦਰ ਪਾਇਆ ਵਾ ਹੈ, ਆ ਜੋੜੇ ਹੱਥ ਚੁੱਕ ਕੇ ਆਪਣੀ ਮਾਂ ਨੂੰ ਨਾ ਜਾ ਕੇ ਕਿਸੇ ਆਸ਼ਰਮ 'ਚ ਭਰਤੀ ਕਰਾਇਆ। ਮੇਰੇ ਕੋਲ ਨੀ ਪੱਕਦਾ ਲੰਗਰ।
ਮੇਰੀ ਮੇਰੀ ਗੱਲ ਸੁਣ ਲਾ, ਧੀ ਪੁੱਤ ਇਹ ਕਰਕੇ ਜੰਮੀ ਤੇ ਆ ਹੈ? ਤੂੰ ਵੱਡੇ ਹੋ ਗਏ ਤੇ ਆਸ਼ਰਮ ਛੱਡ ਕੇ ਆਉਣ ਹੈ? ਮੇਰੀ ਮਾਂ ਵਾ।
ਮਾਂ ਵਾ ਨਾ ਤੇ ਮਾਂ ਨੂੰ ਫਿਰ ਚੁੱਕਿਆ ਥੱਲਿਆ ਕਰ, ਮੇਰੇ ਕੋਲ ਨੀ ਚੁੱਕੀ ਥੱਲੀ ਜਾਂਦੀ ਉਹ, ਠੀਕ ਆ ਨਾ?
ਮੇਰੀ ਗੱਲ ਸੁ- ਮੇਰੀ ਗੱਲ ਸੁਣ ਪਹਿਲੋਂ ਜੀਵਨ, ਜੇ ਕੋਈ ਬੰਦਾ ਤੰਦਰੁਸਤ ਹੋਵੇ ਤੇ ਕਿਸੇ ਦਾ ਜੀ ਕਰਦਾ ਕਿ ਏਦਾਂ ਫਿਰ ਰੋਟੀ ਖਾਣ ਨੂੰ ਹੈ?
ਪਹਿਲਾਂ ਤਾਂ ਖਾਣ ਲੱਗੀ ਪਰਹੇਜ਼ ਨਹੀਂ ਕਰਦੀ, ਆਉਣ ਦੇ ਪਕੌੜੇ ਵੀ, ਆਉਣ ਦੇ ਤਲੀਆਂ ਚੀਜ਼ਾਂ, ਘਿਓ ਪਾ ਪਾ ਕੇ ਮਾਰ ਰੋਟੀਆਂ ਦੇ ਵਿੱਚ, ਤੇ ਹੁਣ ਜਦੋਂ ਪਈ ਆ ਤੇ ਮੈਂ ਕੀ ਕਰਾਂ? ਉਹ ਸਿਆਪਾ ਮੇਰੇ ਵਾਸਤੇ ਆ? ਉਹਦੀ ਕੁੜੀ ਨੂੰ ਕਰ ਫੋਨ, ਆਣ ਕੇ ਤੇ ਲੈ ਜਾ ਇਹਨੂੰ।
ਮੇਰੀ ਮੇਰੀ ਗੱਲ ਸੁਣ, ਸਮੇਂ ਦਾ ਪਤਾ ਕੋਈ ਨਹੀਂ ਹੁੰਦਾ, ਠੀਕ ਆ? ਐਡੀਆਂ ਮੂੰਹ ਪੜ ਪੜ ਗੱਲਾਂ ਨਹੀਂ ਕਿਸੇ ਨੂੰ ਕਰੀ ਜਾਂਦੀਆਂ।
ਮੇਰੀ ਸੁਣ ਲਓ ਗੱਲ, ਆਪਣੀ ਭੈਣ ਨੂੰ ਕਰ ਦੋ ਫੋਨ ਵੀ ਚੁੱਕ ਕੇ ਆਪਣੀ ਮਾਂ ਨੂੰ ਤੇ ਲੈ ਜਾ, ਮੇਰੇ ਕੋਲ ਨਹੀਂ ਹੁਣ ਸਾਂਭੀ ਜਾਂਦੀ।
ਮੇਰੀ ਗੱਲ ਸੁਣ, ਉਹ ਤੇ ਆਪਣੇ ਘਰ ਗਈ ਆ ਵਿਆਹੀ ਹੈ।
ਗਈ ਆ ਤੇ ਫੇਰ ਉਹਦਾ ਤਾਂ ਬੜਾ ਲਾਡ ਕਰਦੀ ਹੁੰਦੀ ਸੀ, ਮੇਰੀ ਧੀ ਨੇ ਆਉਣਾ, ਮੇਰੀ ਧੀ ਨੇ ਆਉਣਾ, ਜੋ ਕੁਛ ਢੋ ਕੇ ਆਪਣੀ ਧੀ ਦੇ ਘਰ ਪਾ ਛੜਿਆ, ਹੁਣ ਸਾਂਭਣ ਨੂੰ ਮੈਂ ਰੱਖੀ ਆ।
ਮੇਰੀ ਉਹ ਮੇਰੀ ਗੱਲ ਸੁਣ ਲਾ, ਜੇ ਮਾਤਾ ਮਾੜਾ ਮੋਟਾ ਮਾਤਾ ਨੂੰ ਅਟੈਕ ਆ ਗਿਆ ਵਾ ਤੇ ਕੋਈ ਗੱਲ ਨੀ ਗੀ, ਠੀਕ ਆ? ਤੇ ਤੁਰ ਪੈਣਾ ਵਾ, ਤੁਰ ਪੈਣਾ ਵਾ ਉਹਨੇ, ਕੋਈ ਗੱਲ ਨੀ।
ਪਰ ਮੈਂ ਤੁਹਾਡੇ ਇੱਕ
ਅੱਗੇ ਤੂੰ ਤੂੰ ਨਜ਼ਾਰੇ ਲੈਂਦੀ ਰਹੀ ਹੈ ਨਾ ਉਹਦੇ ਸਿਰ ਤੇ ਹੈ?
ਨਜ਼ਾਰੇ ਲੈਂਦੀ ਰਹੀ ਮੈਂ, ਮੈਂ ਕਾਹਦੇ ਨਜ਼ਾਰੇ ਲੈਂਦੀ ਸੀ?
ਕਿੰਨੇ ਕਿੰਨੇ ਦਿਨ ਪੇਕੇ ਲੈ ਕੇ ਰਹਿ ਕੇ ਹੁੰਦੀ ਰਹੀ ਹੈ।
ਨਜ਼ਾਰੇ ਤਾਂ ਲੈਂਦੀ ਸੀ ਤੁਹਾਡੀ ਮਾਂ, ਖੁੱਲਾ ਵਰਤਦੀ ਸੀ, ਖੁੱਲਾ ਖਾਂਦੀ ਸੀ, ਤਾਂ ਹੀ ਤੇ ਪਈ ਆ ਮੰਜੇ ਤੇ ਮੂੰਹ ਅੱਡ ਕੇ ਹੁਣ।
ਯਾਰ ਹਾਂ ਗੱਲ ਨਾ ਕਰੋ ਕਰੋ, ਜਦ ਕਿਤੇ ਮਾੜਾ ਟਾਈਮ ਆ ਗਿਆ ਵਾ ਨਾ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਆ। ਉਹ ਥੋੜਾ ਬਹੁਤਾ ਨਾ ਪ੍ਰਮਾਤਮਾ ਦਾ ਖੌਫ ਰੱਖਿਆ ਕਰ।
ਖੌਫ ਹੀ ਆ ਮੈਨੂੰ, ਠੀਕ ਆ ਨਾ? ਪਰ ਨਾ ਮੈਂ ਹੁਣ ਅੱਕ ਗਈ ਜੇ, ਆਹ ਵੇਖੋ, ਮੇਰੇ ਕੋਲ ਨੀ ਹੁੰਦਾ ਸਾਰਾ ਦਿਨ।
ਕਿਹੜੀ ਗੱਲ ਤੋਂ ਅੱਕ ਗਈ ਆ ਤੂੰ ਹੈ? ਘਰ ਬਾਰ ਮੇਰਾ, ਕਮਾਈ ਮੈਂ ਮਿਹਨਤ ਕਰਨਾ, ਮਾਂ ਮੇਰੀ ਬਿਮਾਰ ਆ, ਫਿਰ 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 ਪੇਕੇ ਨੂੰ ਮੇਰੇ ਖਵਾ ਲੈਂਦੀ ਆ।
ਫਿਰ ਨਾ ਬੁੱਢੀ ਰੱਖ ਲਓ ਕੋਈ ਉਹਨੂੰ ਸਾਂਭਣ ਵਾਸਤੇ, ਮੇਰੇ ਕੋਲ ਨੀ ਸਾਂਭੀ ਜਾਂਦੀ।
ਆਂਦੀ ਨਹੀਂ ਜਾਂਦੀ ਇੱਥੇ ਗੱਲਾਂ ਕੀ ਕਰਦੀ।
ਮੈਂ ਤਾਂ ਘਰ ਬੱਝ ਕੇ ਰਹਿ ਗਈ ਆ, ਨਾ ਮੈਂ ਕਿਤੇ ਜਾ ਸਕਦੀ, ਨਾ ਮੈਂ ਕਿਤੇ ਆ ਸਕਦੀ ਆ।
ਚੁੱਪ ਕਰ ਜਾ, ਤੇਰੇ ਮੈਂ ਦੱਸਾਂ ਗੱਲ। ਜਿੰਨਾ ਚਿਰ ਹੈਗੀ ਆ ਨਾ ਉਹਨੇ ਇੱਥੇ ਰਹਿਣਾ ਵਾ।
ਚੁੱਪ ਕਰ ਜਾ, ਰਹਿਣਾ ਇੱਥੇ ਉਹਨੇ, ਠੇਕਾ ਜੋ ਲਿਆ ਮੈਂ ਉਹਦਾ।
ਜਦੋਂ ਜਦੋਂ ਚੰਗੀ ਭਲੀ ਨਾ ਕਦੀ ਪਰਸ ਦੇ ਕੇ, ਕਦੀ ਅੱਜ ਭੈਣ ਕੋ ਦੀ, ਅੱਜ ਕਦੀ ਫਲਾਣੇ ਥਾਂ ਤੇ, ਅੱਜ ਢੀੜ ਥਾਂ, ਅੱਜ ਉਹ ਮਾੜੀ ਹੋ ਗਈ ਆ ਹੈ?
ਨਾ ਹੁਣ ਤੁਹਾਨੂੰ ਠੰਡ ਪੈ ਗਈ ਆ, ਹੁਣ ਪਰਸ ਮੇਰਾ ਘਰੇ ਅਲਮਾਰੀ 'ਚ ਪਿਆ ਰਹਿੰਦਾ ਵਾ, ਹੁਣ ਠੰਡ ਪੈ ਗਈ ਤੁਹਾਨੂੰ, ਬੜੀ ਪੀੜ ਸੀ ਮੇਰੇ ਪਰਸ ਦੀ।
ਉਹ ਡਾਕਟਰ ਨੇ ਕਿਹਾ, ਕਹਿੰਦਾ ਇੱਕ ਦੋ ਮਹੀਨੇ ਰੈਸਟ ਕਰ, ਕਹਿੰਦਾ ਤੁਰ ਪੈਣਾ ਮਾਤਾ ਨੇ, ਥੋੜਾ ਹੀ ਕੰਮ ਰਹਿ ਗਿਆ ਵਾ, ਬਾਕੀ ਰਿਕਵਰੀ ਹੋ ਗਈ ਸਰੀਰ ਦੀ।
ਤੇ ਮਹੀਨਾ ਤੇ ਮਹੀਨਾ ਇੱਕ ਆਪਣੀ ਭੈਣ ਕੋ ਛੱਡ ਆਓ, ਉਹ ਵੀ ਸਾਂਭ ਕੇ ਵੇਖ ਲੈ ਮਾਂ ਨੂੰ, ਕਿ ਮਾਂ ਕੋ ਚੀਜ਼ਾਂ ਲੈਣ ਦਾ ਪਤਾ ਸੀ।
ਉਹ ਜਾ ਜਾ, ਚੁੱਪ ਕਰ ਜਾ। ਕਰਦੀ ਕੀ ਆ, ਲੈਣਾ ਨਹੀਂ ਦੇਣਾ ਨਹੀਂ, ਸਮੇਂ ਦਾ ਪਤਾ ਕੋਈ ਕਿੱਥੇ ਇਹੋ ਜਿਹਾ ਆਣਾ ਵਾ।
ਜਾਓ ਜਾ ਆਪਣਾ ਕੰਮ ਕਰੋ ਜਾ ਕੇ, ਵੇਖੋ ਜਾ ਕੇ ਆਪਣੀ ਮਾਂ ਨੂੰ,
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਿੱਡੇ ਝਾੜੂ ਚੁੱਕ ਚੁੱਕ ਮਾਰਦੀ ਆ ਹੈਂ? ਇਹ ਕੇਲੇ ਖੁੱਲਦੇ ਆ, ਤੇਰਾ ਘਰ ਵਾ।
ਜਾਓ ਦਓ ਪਾਣੀ ਧਾਣੀ ਆਪਣੀ ਮਾਂ ਨੂੰ ਜਾ ਕੇ, ਮੂੰਹ ਅੱਡ ਕੇ ਪਈ ਹੋਣੀ ਫੇਰ।
ਕੋਈ ਨੀ, ਪਿਆਰ ਨੂੰ ਜਿੰਨਾ ਚਿਰ ਮੈਂ ਹੈਗਾ ਵਾ। ਕਰਦੀ ਕੀ ਫਿਰਦੀ ਆ, ਤੇਰੇ ਕਹਿਣਾ ਫਲਾਣਾ ਵਾ, ਧੀ ਦਾ ਮਾੜਾ ਹੈਂ।
ਮਾਂ ਦਾ ਹੇਜੜਾ ਹੈ।
ਨਾ ਕੋਈ ਗੱਲ ਨਾ ਕੋਈ ਬਾਤ, ਕਿੱਦਾਂ ਆਣ ਕੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ ਵਾ। ਇਹ ਤੂੰ ਤੇ ਪਰਸ ਪਾ ਕੇ ਤੁਰੀ ਰਹਿੰਦੀ ਰਹੀ ਆ। ਜੇ ਮੈਂ ਪਰਸ ਪਾ ਕੇ ਤੁਰੀ ਰਹਿੰਦੀ ਰਹੀ ਆ ਤੇ ਤੁਹਾਨੂੰ ਕਦੀ ਤੰਗੀ ਹੁੰਦੀ ਸੀਗੀ? ਹੁਣ ਤੇ ਫਾਇਲ ਲਾਤਾ ਨਾ ਮੈਨੂੰ ਘਰੇ ਹੀ, ਕੁੜੀ ਇਹਦੀ ਮਨ ਨਜ਼ਾਰੇ ਲੈਣ ਡਈ ਆ, ਨਾ ਆਣ ਕੇ ਦਾ ਹਾਲ ਪੁੱਛਦੀ ਆ ਨਾ ਹੋਰ। ਮੇਰੇ ਭਾ ਦਾ ਸਿਆਪਾ ਪੈ ਗਿਆ ਨਾ ਹੁਣ ਸਾਰਾ ਹੀ, ਘਰ ਭਰਤਾ ਕੁੜੀ ਦਾ ਆਪਣੀ ਦਾ। ਹੁਣ ਪਵਾੜਾ ਮੈਂ ਕਰਾਂ ਸਾਰਾ।
ਬਾਹਰੋਂ ਆਈ ਦਾ ਮੂਡ ਖਰਾਬ ਕਰਤਾ ਵਾ ਫੜ ਕੇ। ਪਤਾ ਨਹੀਂ ਸਵੇਰ ਦਾ ਮਾਤਾ ਨੂੰ ਵਿਚਾਰੀ ਨੂੰ ਪਾਣੀ ਪੁੱਛਿਆ ਕਿਸੇ ਨੇ ਕਿ ਨਹੀਂ। ਫਿਰ ਵੀ ਮਾਂ ਵਾ। ਬੀਜੀ ਤਾਂ ਉੱਠੋ ਹਾਂ ਥੋੜਾ ਜਿਹਾ, ਕਰੋ ਆਸਰਾ ਮਾੜਾ ਜਿਹਾ, ਪਾਣੀ ਪੂਣੀ ਪੀ ਲਓ, ਨਾਲ ਤੁਹਾਨੂੰ ਮੈਂ ਦਵਾਈ ਦਵਾਂ।
ਹੂੰ
ਹੈ ਆ ਜਾਓ, ਤਾਂ ਉੱਠੋ ਉੱਠੋ ਮਾੜਾ ਜਿਹਾ, ਇਹਦੇ ਨਾਲ ਢੋ ਲਾ ਲਓ।
ਅੱਛਾ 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 ਅੱਛਾ।
ਇਹ ਤਾਂ ਹੋ ਜਾਓ ਥੋੜੇ ਜਿਹਾ, ਚਾਰ ਇਹ ਤਾਂ ਹੋ ਜਾਓ ਬਸ ਆ ਚਾਰ। ਆ ਲਓ ਪਾਣੀ ਥੋੜਾ ਜਿਹਾ ਪੀ ਲਓ ਤੇ ਮੈਂ ਤੁਹਾਨੂੰ ਦਵਾਈ ਦਵਾਂ।
ਹੂੰ ਹੂੰ।
ਹੋਰ ਸੁਣਾਓ, ਸਿਹਤ ਠੀਕ ਜੇ ਨਾ ਹੁਣ?
ਹੈ ਮਾੜਾ ਜਿਹਾ ਫਰਕ ਅੱਗੇ ਨਾਲੋਂ।
ਚਲੋ ਕੋਈ ਨਹੀਂ, ਪੈ ਜਾਣਾ ਫਰਕ, ਕੋਈ ਗੱਲ ਨਹੀਂ।
ਵਾਹਿਗੁਰੂ।
ਤੇ
ਤਾਂ ਬਾਹਰ ਰੌਲਾ ਬੜਾ ਪੈਣ ਡਿਆ ਸੀ।
ਆ ਲੈ ਬੀਬੀ। ਉਹ ਕੋਈ ਨਹੀਂ, ਉਹ ਡਈ ਸੀ, ਉਹ ਫੋਨ ਫਾਨ ਆਉਣ ਡਿਆ ਸੀ ਜੀਵਨ ਦਾ।
ਹਾਂ
ਆਹੋ ਆ ਲਓ, ਕਰੋ ਹੱਥ, ਆ ਲਓ।
ਹਾਂ, ਰੌਲਾ ਰੌਲਾ ਸੁਣ ਡਿਆ ਸੀ ਮੈਨੂੰ ਬੜਾ।
ਇਹੋ ਖਾ ਕੇ ਇੱਕ ਰਹਿ ਗਈ ਆ ਤੇ ਕੋਈ ਨੀ, ਬਾਕੀ ਮੈਂ ਜਾ ਕੇ ਦਵਾਈ ਤੁਹਾਨੂੰ ਲਿਆ ਦਿੰਦਾ ਹੈ।
ਅੱਛਾ
ਖਾ ਲਓ, ਚਲੋ। ਹੋ ਠੀਕ ਜੇ ਨਾ ਸਿਹਤ? ਕੋਈ ਨੀ, ਫੜਾ ਦੋ ਫੜਾ ਦੋ ਤੁਸੀਂ, ਕੋਈ ਗੱਲ ਨੀ।
ਠੀਕ ਆ, ਅੱਗੇ ਨਾਲੋਂ ਫਰਕ ਵਾ।
ਚਲੋ ਕੋਈ ਗੱਲ ਨੀ, ਪੈ ਜਾਣਾ ਮੰਮੀ ਫਰਕ ਹੈ।
ਚਲੋ ਭਰਾਵਾ, ਪੈ ਜੇ ਤੇ ਚੰਗਾ ਹੀ ਆ।
ਬੀਜੀ ਇਹ ਹੁਣ ਨਾ ਜਿਹੜਾ ਨਾ ਕੰਮ ਜਿਹੜਾ ਸਿਰ ਤੇ ਪਿਆ ਵਾ ਨਾ, ਇਹ ਤਾਂ ਹੁਣ ਠਈਆ ਨੂੰ ਠੀਕ ਹੋਣਾ ਵਾ। ਬਥੇਰਾ ਕੀਤਾ ਕੰਮ, ਤੁਸੀਂ ਕੰਮ ਕੁਮ ਦੀ ਟੈਨਸ਼ਨ ਨਾ ਕਰਿਆ ਕਰੋ, ਠੀਕ ਨੀ?
ਏਦਾਂ ਹੀ ਆ। ਨਹੀਂ, ਕੰਮ ਦੀ ਮੈਂ ਕੀ ਟੈਨਸ਼ਨ ਮਹਾਰਾਜ, ਮੇਰਾ ਸਰੀਰ ਰਾਜੀ ਕਰ ਦੇ, ਮੈਂ ਆਪਣਾ ਆਪ ਲਈ ਫਿਰਾਂ ਪੁੱਤ, ਕਿਸੇ ਤੇ ਕਿਸੇ ਤੇ ਬੋਝ ਨਾ ਬਣਾ।
ਆਹੋ ਨਹੀਂ ਨਹੀਂ ਕੋਈ ਗੱਲ ਨੀ ਗੀ, ਹੋਏ ਨਾ ਠੀਕ। ਡਾਕਟਰ ਵੱਲੋਂ ਗਿਆ ਸੀ, ਕਹਿੰਦਾ ਦੋ ਕੁ ਹਫ਼ਤੇ ਲੱਗਣੇ ਆ ਤੇ ਮਾਤਾ ਤੁਹਾਡੀ ਨੇ ਤੁਰਨਾ ਪੈਣਾ ਵਾ।
ਅੱਛਾ ਚਲੋ, ਭਲਾ ਭਲਾ ਹੋਏ ਉਹਦਾ ਡਾਕਟਰ ਦਾ।
ਆਹੋ ਤੇ ਮੈਂ ਕਿਹਾ ਚੱਲ ਕੱਲ ਪਰਮਾਤਮਾ ਸ਼ਾਇਦ ਮਿਹਰ ਕਰ ਹੀ ਦੇ ਹੈ। ਆਹੋ ਤੇ ਕੋਈ ਗੱਲ ਨੀ ਗੀ, ਦਿਲ ਨਾ ਛੱਡਿਓ ਹੈ, ਕੋਈ ਗੱਲ ਨੀ ਗੀ।
ਚੰਗਾ ਚੰਗਾ।
ਚਲੋ ਇਹ ਵੀ ਕਦੋਂ ਹੈਗਾ ਸੀ ਸਾਡੇ ਕਰਮਾਂ 'ਚ ਦੁੱਖ ਹੈ।
ਨਹੀਂ, ਤੁਹਾਡੇ ਸਿਰ ਤੁਹਾਡੇ ਸਿਰ ਤੇ ਹੀ ਆ ਪੁੱਤ ਦਿਲ, ਮੈਂ ਕਿਉਂ ਛੱਡਣਾ ਵਾ।
ਆਹ ਕੋਈ ਗੱਲ ਨੀ, ਕੋਈ ਗੱਲ ਨੀ, ਬਹੁਤ ਬਹੁਤ ਤੁਸੀਂ ਮੰਨਣਾ ਹੈ। ਆਹੋ ਕੋਈ ਨੀ।
ਹਾਂ ਚੰਗਾ, ਕੋਈ ਨੀ।
ਤੇ ਫੁਲਕਾ ਛਕਣਾ ਵਾ ਜੇ ਠਹਿਰ ਕੇ?
ਨਹੀਂ, ਹੁਣ ਠਹਿਰ ਕੇ ਜਰਾ ਛਕਣੀ ਆ।
ਆਹੋ ਚਲੋ ਠੀਕ ਹੈ ਫਿਰ ਹੈਂ।
ਹਾਂ
ਚੱਲ ਕੋਈ ਨੀ, ਆ ਦਵਾਈ ਰਹਿ ਗਈ ਥੋੜੀ ਬਹੁਤੀ ਹੈ, ਤੇ ਕੋਈ ਗੱਲ ਨੀ, ਇਹਦੇ ਨਾਲ ਦੀ ਵਿਖਾ ਕੇ ਨਾ ਪੱਤੇ ਤੇ ਹੋਰ ਲੈ ਦੂੰਗਾ ਹੈ।
ਚਲੋ ਕੋਈ ਗੱਲ ਨੀ ਹੋਰ। ਆਹ ਚੰਗਾ ਚੰਗਾ ਚੰਗਾ।
ਆਹੋ ਆਹ ਪਾਣੀ ਲਾਗੇ ਪਿਆ ਜੇ, ਫੇਰ ਪੀ ਲਿਓ ਹੈ।
ਹਾਂ ਚੰਗਾ ਚੰਗਾ, ਤੇਰਾ ਭਲਾ ਹੋਏ, ਜੀਂਦਾ ਰਹੋ, ਰੱਬ ਤੈਨੂੰ ਬਹੁਤਾ ਦੇ।
ਆਹੋ ਚੰਗਾ।
ਭਰਾਵਾ ਸ਼ੁਕਰ ਹੈ ਮਹਾਰਾਜ ਦਾ, ਚਲੋ ਬੱਚਾ ਚੰਗਾ ਵਾ, ਉਹਦੇ ਵਰਗਾ ਹੁੰਦਾ ਤੇ ਜਿੱਦਾਂ ਉਹ ਮੇਰੀ ਬੇਇੱਜ਼ਤੀ ਕਰਦੀ ਆ ਤੇ ਫਿਰ ਮੈਂ ਕਿੱਧਰ ਨੂੰ ਜਾਣਾ ਸੀ। ਅਜੇ ਤੇ ਮੇਰਾ ਪੁੱਤ ਚੰਗਾ, ਮੇਰੀ ਸੇਵਾ ਕਰਦਾ ਵਾ, ਦਵਾਈ ਦਾਰੂ ਲਿਆ ਕੇ ਦਿੰਦਾ ਵਾ। ਚਲੋ ਮਹਾਰਾਜ ਏਦਾਂ ਹੀ ਬੁੱਧ ਚੰਗੀ ਪਾਈ ਰੱਖੀ ਸੱਚੇ ਪਾਤਸ਼ਾਹ ਬੱਚਿਆਂ 'ਚ। ਕਿਹਦਾ ਜੀ ਕਰਦਾ ਮੰਜੀ ਤੇ ਪੈਣ ਨੂੰ, ਦੱਸ ਇੰਨੀਆਂ ਗੱਲਾਂ ਕਰਦੀ ਆ ਇਹ।
ਕੋਈ ਆਂਦਾ ਮੈਂ ਮੰਜੀ ਤੇ ਪਾਵਾਂ? ਮਾਲਕਾ ਮੰਜੀ ਤੇ ਕਿਸੇ ਨੂੰ ਪਾਵੀਂ ਨਾ, ਕਿਸੇ ਦੇ ਗੋਚਰੇ ਨਾ ਕਰੀ ਸੱਚੇ ਪਾਤਸ਼ਾਹ, ਆਪਣੇ ਘਰ ਪੈਰ ਚੱਲਦੇ ਰੱਖੀ, ਕੋਈ ਕਿਸੇ ਦੀ ਗੱਲ ਨਾ ਕਰਾਵੇ। ਇੰਨੀਆਂ ਗੱਲਾਂ ਕਰਦੀ ਆ, ਚਲੋ ਮਰਜ਼ੀ ਉਹਦੀ, ਕੀ ਕਰਨਾ ਫਿਰ ਹੁਣ, ਸੁਣਨੀਆਂ ਹੀ ਪੈਣੀਆਂ ਨੇ। ਜਦੋਂ ਉੱਠਿਆ ਨਹੀਂ ਜਾਣਾ ਤੇ ਗੱਲਾਂ ਹੀ ਸੁਣਨੀਆਂ ਨੇ, ਕੀ ਕਰਨਾ।
ਪਤਾ ਨਹੀਂ ਕਾਹਦਾ ਰੌਲਾ ਪਾਇਆ ਬਾਹਰ। ਮੰਮੀ ਤੁਹਾਨੂੰ ਕੀ ਹੋਇਆ ਵਾ?
ਵੇ ਮੇਰਾ ਤਾਂ ਸਿਰ ਪਾਟਣ ਡਿਆ ਵਾ, ਕੀ ਦੱਸਾਂ ਤੈਨੂੰ ਕੀ ਹੋਇਆ ਵਾ।
ਹੋਇਆ ਕੀ ਆ ਮੈਨੂੰ ਇਹ ਤਾਂ ਦੱਸੋ, ਰੌਲਾ ਬੜਾ ਪਾਉਣ ਡੇ ਤੁਸੀਂ ਤੇ ਪਾਪਾ ਬਾਹਰ।
ਵੇ ਰੌਲਾ ਕਾਹਦਾ ਪਾਉਣਾ ਵਾ ਹੈ? ਹੁਣ ਜਿਹੜੀ ਤੇਰੀ ਦਾਦੀ ਆ, ਇਹਨੂੰ ਮੰਜੀ ਤੇ ਪਈ ਨੂੰ ਕੌਣ ਸਾਂਭੇ? ਅੱਜ ਪੰਦਰਾਂ ਦਿਨ ਹੋ ਚੱਲੇ ਆ, ਉੱਤੇ ਰੋਟੀ ਉੱਤੇ ਸਾਰਾ ਕੁਝ ਦੇਣ ਡਈ ਆ, ਤੇ ਅੰਤਰਾ ਬਾਥਰੂਮ ਉੱਤੇ ਕਰ ਦਿੰਦੀ, ਮੈਂ ਕੀ ਕਰਾਂ? ਮੇਰੇ ਕੋਲ ਤਾਂ ਬਿਸਤਰੇ ਧੋ ਧੋ ਕੇ ਮਰ ਚੱਲੀ ਆ ਮੈਂ।
ਓਏ ਮੰਮੀ ਫੇਰ ਕੀ ਆ ਜੇ ਹੁਣ ਨਹੀਂ ਠੀਕ ਵਿਚਾਰੇ ਤੇ, ਤੁਸੀਂ ਤੇ ਏਦਾਂ ਕਾਂਡੇ ਜਿੱਦਾਂ ਉਹਨਾਂ ਦਾ ਸਹਾਨ ਕਾਂਡੇ ਹੁੰਦੇ ਜੀ।
ਲੈ ਦੱਸ, ਆਪ ਤੁਸੀਂ ਪਿਓ ਪੁੱਤ ਲਾਗੇ ਨਹੀਂ ਲੱਗਦੇ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਵਾ ਤੇ ਮੈਂ ਹੀ ਖਪਣਾ ਵਾ। ਇੱਕ ਭੂਆ ਤੁਹਾਡੀ ਆ, ਜਦੋਂ ਲੈਣਾ ਹੁੰਦਾ ਸੀ ਨਾ ਮਾਂ ਦੇ ਕੋਲੋਂ ਉਦੋਂ ਤੀਜੇ ਦਿਨ ਟੱਪ ਜਾਂਦੀ ਸੀ ਇੱਥੇ, ਤੇ ਹੁਣ ਕਿਉਂ ਨਹੀਂ ਵੜਦੀ ਇੱਥੇ ਹੁਣ?
ਉਹ ਮੰਮੀ ਮੈਂ ਤੇ ਪਾਪਾ ਹੁਣ ਬਾਹਰ ਦਾ ਕੰਮ ਵੇਖਣਾ ਹੀ ਹੁੰਦਾ ਵਾ।
ਅੱਛਾ
ਤੁਸੀਂ ਕਹਿੰਦੇ ਵੀ ਹੁਣ ਉੱਥੇ ਬੈਠੇ ਰਹੋ ਸਾਰੀ ਦਿਹਾੜੀ। ਨਾਲੇ ਮੇਰੀ ਇੱਕ ਮਿੰਟ ਗੱਲ ਸੁਣੋ, ਜਦੋਂ ਦਾਦੀ ਚੰਗੇ ਭਲੇ ਸੀ ਉਦੋਂ ਤੁਹਾਨੂੰ ਦਾਦੀ ਨੇ ਕਦੀ ਵੀ ਕੰਮ ਵਾਸਤੇ ਨਹੀਂ ਕਿਹਾ। ਜੇ ਹੁਣ ਨਹੀਂ ਠੀਕ, ਜੇ ਕੰਮ ਕਰਨੇ ਵੀ ਪੈਣ ਡੇ ਆ ਤੇ ਤੁਸੀਂ ਸਗੋਂ ਹੀ ਡੇ ਜੇ।
ਮੇਰੀ ਗੱਲ ਸੁਣ ਲੈ ਪੁੱਤ, ਤੂੰ ਨਾ ਬਹੁਤਾ ਸਿਆਣਾ ਨਾ ਬਣ। ਇੱਕ ਤੇਰਾ ਪਿਓ ਵਾ, ਉਹਨੂੰ ਨੀ ਪਤਾ ਮੈਂ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ ਬੋਲਣਾ, ਉਹ ਮੇਰੇ ਗਲ ਪੈ ਕੇ ਗਿਆ ਵਾ। ਜੇ ਤੂੰ ਆ ਤੇ ਤੂੰ ਦਾਦੀ ਦਾ ਹਮਾਇਤੀ ਬਣਿਆ, ਪਿਓ ਪੁੱਤ ਰਲ ਕੇ ਸੰਭੋ ਸਾਨੂੰ ਅੰਦਰ।
ਉਹ ਮੈਂ- ਮੰਮੀ ਮੇਰੀ ਇੱਕ ਮਿੰਟ ਗੱਲ ਸੁਣੋ, ਜਦੋਂ ਦਾਦੀ ਚੰਗੇ ਭਲੇ ਸੀ ਉਹਨਾਂ ਨੇ ਅੱਜ ਤੱਕ ਤੁਹਾਨੂੰ ਕਦੀ ਕੰਮ ਵਾਸਤੇ ਨਹੀਂ ਕਿਹਾ, ਤੇ ਹੁਣ ਜੇ ਨਹੀਂ ਠੀਕ ਤੇ ਉਹਨਾਂ ਨੇ ਕਰ ਕੀ ਲੈਣਾ ਵਾ? ਤੁਹਾਨੂੰ ਪਤਾ ਮੰਜੇ ਦੇ ਤੇ ਅੱਗੇ ਹੈਗੇ ਆ, ਵੱਧ ਤੋਂ ਵੱਧ ਸਬਜ਼ੀ ਕੱਟ ਸਕਦੇ ਆ, ਉਹ ਉਹਨਾਂ ਨੂੰ ਦੇ ਦਿਆ ਕਰੋ, ਕੱਟ ਦਿਆ ਕਰਨਗੇ। ਹੁਣ ਜੇ ਤੁਸੀਂ ਕਹੋ ਵੀ ਆਹ ਝਾੜੂ ਝੂੜੂ ਲਾਇਆ ਕਰਨ, ਉਹ ਥੋੜਾ ਉਹਨਾਂ ਕੋਲ ਕੀਤਾ ਜਾਣਾ ਹੁਣ ਕੰਮ।
ਵੇ ਸਵਾਹ ਕੱਟਣੀ ਆ। ਵੇ ਮੇਰੇ ਕੋ ਨਹੀਂ ਉਹ ਕੁਛ ਵੀ ਹੁੰਦਾ, ਮੇਰੀਆਂ ਬਾਵਾਂ ਖੜੀਆਂ ਵਾ। ਪਿਓ ਪੁੱਤ ਸਲਾਹ ਕਰ ਲਓ ਆਪਸ ਵਿੱਚ, ਵੱਡੇ ਨੂੰ ਆ ਲੈਣ ਦੋ, ਉਹ ਵੀ ਕੁੱਤੇ ਵਾਂਗੂ ਫਿਰਨ ਤੁਰਿਆ ਰਹਿੰਦਾ ਸਾਰਾ ਦਿਨ। ਆਉਂਦਾ ਵਾ ਨਾ ਸਲਾਹ ਕਰਕੇ ਤੇ ਦਾਦੀ ਆਪਣੀ ਨੂੰ ਸੁੱਟੋ ਆਸ਼ਰਮ ਵਿੱਚ ਕਿਸੇ ਚ, ਮੇਰੇ ਕੋਲ ਨੀ ਸਾਂਭੀ ਜਾਂਦੀ।
ਲੈ ਆਹ ਚੰਗੇ ਕੰਮ ਆ ਇਹ ਆਸ਼ਰਮ 'ਚ ਸੁੱਟ ਦੇਣਾ ਵਾ।
ਆਹੋ ਤੇ ਉਹ ਕਦੇ ਲਈ ਬਣੇ ਆ?
ਉਹਨੇ ਵਿਚਾਰੀ ਨੇ ਸਾਰੇ ਸ- ਮ, ਜ਼ਿੰਦਗੀ ਆਪਣੇ ਗਾਲ ਛੱਡੀ ਐ ਇੱਥੇ ਸਾਡੇ ਕਰਕੇ, ਤੇ ਤੁਸੀਂ ਹੁਣ ਕਹਿੰਦੇ ਉਹਨੂੰ ਆਸ਼ਰਮ 'ਚ ਸੁੱਟ ਆਓ।
ਵੱਡੇ ਹੇਜਲੇ ਦਾਦੀ ਦੇ, ਤੁਸੀਂ ਤੇ ਮਾਂ ਵੱਲ ਦੀ ਕਿਤੇ ਗੱਲ ਕਰਨੀ ਨਾ ਹੋਈ, ਠੀਕ ਆ ਨਾ?
ਜਦੋਂ ਤੁਸੀਂ ਗੱਲਾਂ ਹੀ ਗਲਤ ਕਰਦੇ ਜੇ। ਹੁਣ ਪਾਪਾ ਨੂੰ ਪਾਲ ਕੇ ਕਿੱਡਾ ਵੱਡਾ ਕੀਤਾ ਹੈ, ਉਹਨਾਂ ਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਇਆ ਵਾ।
ਨੌਕਰੀ ਤੇ ਲਵਾਇਆ, ਰਸਾਨ ਕੀਤਾ ਵਾ, ਆਪਾਂ ਨੀ ਤੁਹਾਨੂੰ ਪੜਾਉਣ ਡਏ ਹੈ।
ਤਾਂ ਉਹ ਤੇ ਕੱਲ ਨੂੰ ਜੇ ਆਪਾਂ ਤੁਹਾਨੂੰ ਆਸ਼ਰਮ 'ਚ ਛੱਡ ਆਵਾਂਗੇ ਤੁਹਾਨੂੰ ਵਧੀਆ ਲੱਗੂਗਾ?
ਆਹੋ ਛੱਡ ਆਇਓ
ਮੰਮੀ ਤੁਸੀਂ ਆਹ ਗੱਲ ਕਰ ਤੇ ਦਿੱਤੀ ਆ, ਪਰ ਤੁਸੀਂ ਇਹ ਵੀ ਗੱਲ ਸੋਚੋ ਨਾ, ਜੇ ਕੱਲ ਤੇ ਤੁਹਾਡੇ ਤੇ ਆਹ ਟਾਈਮ ਆ ਗਿਆ ਫਿਰ ਕੀ ਬੀਤੂ ਤੁਹਾਡੇ ਤੇ? ਆਪਾਂ ਤੁਹਾਨੂੰ ਕਿੱਥੇ ਛੱਡ ਕੇ ਆਉਣਾ ਦੋਵਾਂ ਜਾਣਾਂ ਨੇ?
ਨਾ ਛੱਡ ਆਓ ਮੈਨੂੰ, ਮੈਨੂੰ ਤਾਂ ਹੁਣੇ ਛੱਡ ਆਓ ਕਿਤੇ।
ਬੜੀਆਂ ਜ਼ਬਾਨਾਂ ਤੁਹਾਡੀਆਂ ਲਮਕਦੀਆਂ ਗਿੱਠ ਗਿੱਠ ਲੰਮੀਆਂ ਹੈ।
ਉਹ ਤੁਸੀਂ ਤੇ ਆਉਂਦਾ ਮੇਰਾ ਸਿਰ ਪੀੜ ਲਾਤਾ ਵਾ, ਚੰਗਾ ਭਲਾ ਮੰਦਰ ਲੰਮੇ ਪਿਆ ਸੀ।
ਤੇ ਜਾ ਜਾ ਕੇ ਪੈ ਦਾਦੀ ਦੇ ਸਰਾਣੇ, ਮੇਰੇ ਲਾਗੇ ਕਰਨ ਆਇਆ ਵਾ।
ਉਹ ਵਿਚਾਰੀ ਤੁਹਾਨੂੰ ਕਾ ਕਹਿੰਦੀ ਆ, ਐਵੇਂ ਚੌਵੀ ਘੰਟੇ ਉਹਨੇ ਦਿਵਾਲੇ ਹੀ ਰਹਿੰਦੇ ਆ ਜੀ ਤੁਸੀਂ।
ਮੈਂ ਨਾ ਕੱਪੜੇ ਪਾ ਕੇ ਬੈਗ ਤੁਹਾਡੇ ਨਾਨਕੇ ਚਲ ਜਾਣਾ ਵਾ, ਨਾਲੇ ਸਾਂਭੋ ਦਾਦੀ ਨੂੰ, ਨਾਲੇ ਪਕਾਓ ਰੋਟੀਆਂ ਤੇ ਲੱਗ ਜੂ ਤੁਹਾਨੂੰ ਲੋ।
ਆਹੋ, ਨਾਨੀ ਤੁਹਾਨੂੰ ਵੈਸੇ ਚੰਗੀ ਲੱਗਦੀ, ਦਾਦੀ ਨਹੀਂ ਚੰਗੀ ਲੱਗਦੀ।
ਆਹੋ ਜਗਣੀ, ਨਾਨੀ ਚੰਗੀ ਲੱਗਦੀ ਆ ਤੇ ਦਾਦੀ ਨਹੀਂ ਚੰਗੀ ਲੱਗਦੀ ਹੈ? ਏਦਾਂ ਚੰਗੀਆਂ ਲੱਗਦੀਆਂ ਹੁੰਦੀਆਂ ਨਾਨੀਆਂ। ਵੱਡਾ ਆ ਗੱਲਾਂ ਕਰਨ ਵਾਲਾ। ਇੱਕ ਤਾਂ ਸਿਆਣੇ ਬੜੇ ਆ ਸਾਡੇ ਘਰ ਵਿੱਚ, ਮੇਰੀ ਤੇ ਕੋਈ ਸੁਣਦਾ ਹੀ ਨਹੀਂਗਾ। ਕਰਾਂ ਤਾਂ ਕਰਾਂ ਕੀ ਮੈਂ? ਇਹ ਬੁੱਢੀ ਦਾ ਕੋਈ ਨਾ ਕੋਈ ਇਲਾਜ ਮੈਨੂੰ ਕਰਨਾ ਹੀ ਪੈਣਾ ਵਾ। ਪਤਾ ਨਹੀਂ ਇਹ ਕਦੋਂ ਗਲੋਂ ਲੱਥਣੀ ਹੈ ਮੇਰੇ। ਇੱਕ ਤੇ ਜੀ ਕਰਦਾ ਤਾਂ ਗਲਾ ਹੀ ਘੁੱਟਦਾ ਫੜ ਕੇ ਮੈਂ, ਪਰ ਮੈਂ ਕਰਾਂ ਕੀ, ਮੈਨੂੰ ਤਾਂ ਸਮਝ ਕੁਛ ਨਹੀਂ ਆਉਂਦਾ। ਇਹ ਤਿੰਨ ਤਾਂ ਰਾਖਸ਼ ਮੇਰੇ ਆਲੇ ਦੁਆਲੇ ਫਿਰਦੇ ਰਹਿੰਦੇ ਆ। ਕਰਾਂ ਤੇ ਕਰਾਂ ਕੀ ਹੁਣ ਮੈਂ?
ਹਾਏ ਓਏ,
ਉਹ ਮੇਰੀ ਗੱਲ ਸੁਣ ਭਲਿਆ ਮਾਨਸਾ, ਤੂੰ ਕਿੱਧਰੋਂ ਆਇਆ ਓਏ?
ਉਹ ਮੈਂ ਭੱਠੇ ਤੇ ਗਿਆ ਸੀ ਦੋ ਮਿੰਟ।
ਭੱਠੇ ਤੇ ਕੀ ਕਰਨ ਗਿਆ ਸੀ?
ਉਹ ਤੇ ਖੇਡਣ ਦੇ ਮੁੰਡੇ, ਮੈਂ ਤੇ ਖੇਡ ਲਵਾਂ ਜਾ ਕੇ ਦੋ ਮਿੰਟ ਉਹਨਾਂ ਨਾਲ।
ਮੇਰੀ ਗੱਲ ਸੁਣ ਪਹਿਲਾਂ, ਤੂੰ ਨਾ ਥੋੜੀ ਬਹੁਤੀ ਸ਼ਰਮ ਕਰਿਆ ਕਰ, ਠੀਕ ਆ?
ਕਿਉਂ, ਕੀ ਗੱਲ ਹੋ ਗਈ ਆ?
ਘਰ ਇੰਨੀ ਕਪੱਤ ਹੁੰਦਾ ਵਾ, ਇੰਨਾ ਕਪੱਤ ਹੁੰਦਾ, ਮੈਂ ਤੇ ਆਖਿਆ ਵੀ ਚੱਲ ਦਾਦੀ ਆਪਣੀ ਦੇ ਲਾਗੇ ਬਵੇਗਾ ਹੈ। ਮਾਂ ਤੇਰੀ ਇੰਨੀ ਨੱਕੋ ਨੱਕ ਹੋਈ ਫਿਰਦੀ ਹੈ, ਮੇਰੇ ਸੁਣ ਲੈ ਗੱਲ, ਉਹ ਗੱਲਾਂ ਨਹੀਂ ਚੰਗੀਆਂ ਕਰਦੀ।
ਉਹ ਕੋਈ ਗੱਲ ਨਹੀਂ, ਕੱਖ ਨੀ ਹੁੰਦਾ।
ਹੋਣਾ ਕੀ ਆ,
ਉਹ ਨਿੱਕਾ ਘਰੇ ਹੀ ਹੁੰਦਾ ਵਾ।
ਨਿੱਕਾ ਘਰੇ ਹੁੰਦਾ ਵਾ ਇੱਥੇ। ਉਹ ਮੇਰੀ ਗੱਲ ਸੁਣ, ਮੈਂ ਚੱਲ ਆਉਂਦਾ ਵਾ ਤੇ ਤੈਨੂੰ ਮੈਂ ਦਵਾਈ ਦੇਣ ਤੇ ਪਰਚੀ ਦੇਣਾ ਤੇ ਦਵਾਈ ਲੈ ਆ ਅੱਡੇ ਤੋਂ ਦਾਦੀ ਦੀ।
ਉਹ ਦਵਾਈ ਤੇ ਲੈ ਆਉਣਾ, ਗੱਲ ਵੀ ਤੇ ਮੈਨੂੰ ਗੱਲ ਦੱਸੋ।
ਉਹ ਯਾਰ ਗੱਲ ਤੈਨੂੰ ਮੈਂ ਕੀ ਦੱਸਾਂ, ਇੰਨਾ ਕਲੇਸ਼ ਵਾ ਘਰ ਦੇ ਵਿੱਚ ਵੀ ਲੋੜ ਤੋਂ ਵੱਧ, ਠੀਕ ਹੈ ਨਾ?
ਅੱਛਾ,
ਹੋਰ ਜੇ ਯਾਰ ਦਾਦੀ ਤੇਰੀ ਪੈ ਹੀ ਗਈ ਆ ਯਾਰ, ਕਿਹਦਾ ਜੀ ਕਰਦਾ ਲੰਮੇ ਪੈਣ ਨੂੰ ਹੈ? ਤੇਰੇ ਹੁੰਦੇ ਸਾਰਾ ਕੰਮ ਕਰਦੀ ਰਹੀ ਆ ਤੇ ਮਾਂ ਤੇਰੀ ਇੰਨੀ ਜ਼ਬਾਨ ਬਾਹਰ ਲਮਕਣ ਡਈ ਆ, ਠੀਕ ਆ?
ਓਏ ਉਹ ਤੇ ਗੱਲ ਵਾ। ਓਏ ਆਹੋ, ਉਹੀ ਤੇ ਗੱਲ ਵਾ। ਹੂੰ,
ਕਦੀ ਕੋਹ ਤੇ ਕਦੀ ਕੋਹ।
ਉਹ ਨਹੀਂ, ਇਹ ਮਾੜੀ ਗੱਲ,
ਮੇਰੀ ਮਾਂ ਨੂੰ ਗੱਲਾਂ ਕਰਦੀ ਆ, ਜਿਹਨੇ ਮੇਰੀ ਮਾਂ ਨੂੰ ਗੱਲਾਂ ਕੀਤੀਆਂ ਨਾ ਤੇ ਉਸ ਨੂੰ ਰੋਣਾ ਪੈ ਜਾਣਾ, ਤੂੰ ਇਸ ਤਰ੍ਹਾਂ ਕਹਿੰਦਾ, ਇਸ ਤਰ੍ਹਾਂ ਕਹਿੰਦਾ ਹੈ।
ਸਹੀ ਗੱਲ ਵਾ। ਉਹ ਤੇ ਸਾਡੇ ਘਰ ਕਪੱਤ ਨਹੀਂ ਮੁੱਕਣਾ ਮੁੱਕੇ।
ਉਹ ਤੇ ਗੱਲ ਵਾ ਯਾਰ, ਮੇਰੀ ਮਾਂ ਏਡੀ ਵਾਧੂ ਹੋ ਗਈ ਇੱਥੇ
ਉਹ ਚੱਲ ਮੇਰੀ ਗੱਲ ਸੁਣ, ਤੁਸੀਂ ਨਾ ਬੀਪੀ ਵਧਾ ਲਿਓ ਆਪਣਾ ਗੱਲਾਂ ਬਹੁਤੇ ਹੈਂ। ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ।
ਯਾਰ, ਬੀਪੀ ਵਧਣਾ ਪਿਆ ਨਹੀਂ, ਗੱਲਾਂ ਤੇ ਤੇਰੀ ਮਾਂ ਨੀ ਚੰਗੀਆਂ ਕਰਦੀ।
ਮੇਰੀ ਗੱਲ ਸੁਣੋ, ਮੈਂ ਜਾ ਕੇ ਸਮਝਾਉਣਾ ਮੰਮੀ ਨੂੰ, ਸਮਝਣਾ ਮੇਰੀ ਗੱਲ, ਠੀਕ ਹੈ ਨਾ? ਤੁਸੀਂ ਜਾਓ, ਜਾ ਕੇ ਦਵਾਈ ਲਿਆਓ।
ਸਮਝਾਉਣਾ ਯਾਰ, ਆਈ ਤਾਂ ਮੈਂ ਬਾਹਰ ਗਿਆ ਸੀ, ਮੈਂ ਚੱਲ ਮੈਂ ਨੱਕਾ ਨੁੱਕਾ ਲਾਵਣਾ ਮਾੜਾ ਮੋਟਾ,
ਉਹ ਚੱਲ ਪਾਪਾ, ਕੋਈ ਗੱਲ ਨਹੀਂ, ਘਰਾਂ 'ਚ ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਆਉਂਦਿਆਂ ਘਰ ਫੇਰ ਕਪੱਤ, ਇੱਥੇ ਡਈ ਝਾੜੂ ਫੇਰਨ, ਕਦੀ ਕੋਹ ਤੇ ਕਦੀ ਕੋਹ।
ਕੋਈ ਨਹੀਂ ਮੈਂ ਕੋਈ ਨਹੀਂ ਮੈਂ ਆ
ਉਹਨੂੰ ਜਾ ਕੇ ਸਮਝਾ ਦੇ, ਇਹ ਗੱਲ ਸੁਣ ਲੈ, ਸਮੇਂ ਦਾ ਪਤਾ ਕੋਈ ਨੀ ਹੁੰਦਾ, ਕਿੱਥੇ ਮਾੜਾ ਆ ਜਿਹੜਾ ਵਾ ਹੈ। ਇਹਨੂੰ ਆਸ਼ਰਮ ਛੱਡਿਆ, ਫਲਾਣੇ ਥਾਂ ਛੱਡਿਆ।
ਨਹੀਂ ਜਾ ਕੇ ਨਾ।
ਆਖੀ ਮੈਂ ਇੱਕ ਗੱਲ ਉਹਨੂੰ ਜ਼ਰੂਰ ਕਹਦੀ, ਆਖੀ ਅੱਜ ਤੇ ਚੰਗੀ ਭਲੀ ਆ, ਕੱਲ ਬੁੱਢੇ ਵੀ ਹੋਣਾ ਵਾ ਤੇ ਮੁੜ ਕੇ ਅਸੀਂ ਤੁਹਾਨੂੰ ਕਿੱਥੇ ਛੱਡ ਕੇ ਆਵਾਂਗੇ।
ਓਏ ਆਹੋ, ਉਹ ਤੇ ਮੈਨੂੰ ਪਤਾ ਵਾ। ਹਾਂ, ਕੋਈ ਨਹੀਂ, ਜਾਓ ਤੁਸੀਂ, ਮੈਂ ਸਮਝਾਉਣਾ ਹੁਣੇ।
ਯਾਰ ਬੂਹਾ ਖੋਲ ਯਾਰ ਮਾੜਾ ਜਿਹਾ, ਮੈਂ ਆ ਗਏ ਹੈ ਦਸ ਕੁ ਮਿੰਟਾਂ ਤੱਕ।
ਉਹ ਤੇ ਨਾ ਬੂਹਾ ਵੀ। ਕੋਈ ਨਹੀਂ, ਜਾਓ ਤੁਸੀਂ।
ਹੱਦ ਹੋਈ ਆ ਫੜ ਕੇ ਨਾ, ਇਹ ਟੱਬਰ ਨੇ ਨਾ ਜੀਣਾ ਹਰਾਮ ਕਰਤਾ ਮੇਰਾ।
ਆਹ ਤੇ ਯਾਰ ਬੜੀ ਮਾੜੀ ਗੱਲ ਵਾ, ਮੰਮੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਦਾਦੀ ਨਾਲ। ਚੱਲ ਜਾ ਕੇ ਸਮਝਾਉਣਾ ਵਾ, ਕੀ ਪਤਾ ਸਮਝ ਹੀ ਜਾਣ।